ਆਇਆ ਜੀ ਉਹਨਾਂ ਨੂੰ ਫਾਦਰ ਮਦਰ ਇਹਨਾਂ ਨੇ ਆਇਆ।
ਸੁੱਤੇ ਪਏ ਸੀ ਬਾਹਰ।
ਅੰਦਰਲੇ
ਇੱਦਾਂ ਦੋ ਮੰਜੇ ਜੋੜੇ ਸੀ, ਇੱਥੇ ਪੱਖਾ ਲਾਇਆ ਸੀ, ਠੀਕ ਹੈ ਜੀ। ਇੱਥੇ
ਜਿੱਦਾਂ ਗੈਸ ਉੱਪਰੋਂ ਆਈ, ਹਵਾ ਦੇ ਵਿੱਚ ਹੀ ਅੱਗ
ਬੈਕ ਸਾਈਡ।
ਸੰਸਕਾਰ ਕੀਤਾ ਉਸ ਨੂੰ ਵਰਦੀ ਵਿੱਚ।
ਇੱਕ ਛੋਟੀ ਆ, ਉਹ ਬੇਟੀ ਵਾਲੇ ਵੇਚ ਲਈ।
ਹੈ ਤਾਂ ਵੀ ਬੜਾ ਬੜਾ ਔਖਾ।
ਇਹ ਇਕੱਲਾ ਹੀ ਰਹਿ ਗਿਆ ਮੁੰਡਾ। ਇਹ ਗੁੱਡੀ ਸਾਡੇ ਪਿੰਡ ਵਿਆਹੀ ਆ, ਆਪਣੇ ਸਾਹਿਬ ਪ੍ਰਧਾਨ ਸਾਹਿਬ, ਗੁਰਦੁਆਰਾ ਪ੍ਰਧਾਨਾਂ ਦੇ ਹਾਂ ਹੀ ਉਹਨਾਂ ਦੇ ਮੁੰਡਾ ਇਕੱਲਾ ਹੀ ਆ।
ਕਿੰਨੇ ਟੋਟਲ ਹੋਈਆਂ ਕੈਜੂਅਲਟੀਆਂ?
ਸੱਤ, ਤਕਰੀਬਨ 22 ਕੁ ਜਾਣੇ ਆ ਜੀ।
ਚਾਰ ਪ੍ਰਵਾਸੀ ਆ ਜੀ, ਤਿੰਨ ਇਹ ਆ, ਦੋ ਇਹ, ਉਹ ਬਰਮਾ ਕਮੇਟੀ ਦੇ ਦੋ ਉਹਨਾਂ ਦੇ ਫਾਦਰ।
ਇੱਕ ਡਰਾਈਵਰ ਆ ਜੀ ਜਿਹੜਾ ਟੈਂਕਰ ਦਾ ਸੀਗਾ, ਉਹ ਉਧਰ ਖੰਨੇ ਵਾਲ ਦਾ ਸੀਗਾ।
16 ਫੁੱਟ। ਉਹ ਖੰਨੇ ਵਾਲ ਦਾ।
ਇੱਕ ਉਹ ਸੀਗਾ।
ਸਰਪੰਚ ਸਾਹਿਬ ਕਿੱਥੇ ਆ? ਆਉਂਦੇ ਆ ਜੀ। ਤੁਸੀਂ ਨਾ ਇੱਕ ਇਹਨਾਂ ਕੋਲੋਂ ਨਾ ਐਪਲੀਕੇਸ਼ਨ ਲਿਖਾ ਲਿਓ। ਅੱਛਾ ਜੀ। ਸਾਂਝੀ ਪ੍ਰਧਾਨ ਸਾਹਿਬ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਨਾਲ ਥੱਲੇ ਸਾਰਿਆਂ ਦੇ ਨਾ ਨਾਲ ਆਪਣੇ
ਕਰਾ ਦਿੰਦੇ ਸਾਰਿਆਂ ਦੇ ਸਾਈਨ ਕਰਾ ਦਿੰਦੇ।
ਸਾਰਾ ਵੇਰਵਾ ਪਾ ਦਿਆਂਗੇ ਜੀ।
ਵੇਰਵਾ ਸਾਰਾ ਪਾ ਦਿੰਦੇ ਉਹ।
ਤੇ ਫੱਟੜਾਂ ਦੀ ਵੱਖਰੀ ਲਿਖਾ ਲਿਓ।
ਠੀਕ ਹੈ।
ਠੀਕ ਹੈ, ਉਹ ਵੱਖਰੀ ਲਿਖਾ ਲਿਓ। ਤੇ ਕਿੱਥੇ ਹੁਣ ਇਲਾਜ ਕਿੱਥੇ ਚੱਲਦਾ? ਹਸਪੀਟਲ ਹੀ ਆ? ਲਵਾਸਾ ਤੇ ਇੱਕ ਨਾਰਥ ਤੇ ਆ ਜੀ, ਦੋ ਸਿਵਲ।
ਨਹੀਂ, ਸਿਵਲ ਵਾਲੇ ਵੀ ਉੱਧਰ ਕਰਤੇ ਸੀ, ਉਧਰ ਹੀ ਕਰ ਦਿੱਤੇ।
ਇੱਕ ਪੀਜੀਆਈ ਆ ਸਾਹਿਬ ਅੱਜ। ਅੱਛਾ, ਹੁਣ ਜ਼ਿਆਦਾ ਹੋਣਾ। ਹਾਂਜੀ।
ਹਾਲਤ ਭਾਜੀ ਜਿਹੜੇ ਲੂਹ ਹੋਏ ਉਹਨਾਂ ਸਾਰਿਆਂ ਦੀ ਖਰਾਬ ਹੀ ਹੈ ਜੀ।
ਜ਼ਿਆਦਾ ਹੀ ਖਰਾਬ ਆ ਜੀ ਉਹਨਾਂ ਦਾ।
ਹਾਂ।
ਉਹ ਜਿਹੜੀ ਅੱਗ ਆ ਨਾ, ਅੱਗ।
ਬਸ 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 ਬਸ, ਇਹ ਜਿਹੜਾ ਹੁਣ 25-30% ਤੋਂ ਜ਼ਿਆਦਾ ਲੂਹ ਹੋ ਗਿਆ ਜੀ, ਉਹ ਬੜਾ
ਆਰਗਨ ਅੰਦਰਲੇ ਡੈਮੇਜ ਹੋ ਜਾਂਦੇ ਆ, ਉਹ ਤਾਂ ਕਈ ਵਾਰੀ ਬਾਅਦ ਚ ਪਤਾ ਲੱਗ ਜਾਂਦਾ।
ਬਾਅਦ ਚ ਪਤਾ ਲੱਗਦਾ।
ਇਹ ਲਿਖਾ ਕੇ ਨਾ ਠੀਕ ਹੈ, ਮੈਨੂੰ ਪਹੁੰਚਾ ਦਿਓ।
ਠੀਕ ਹੈ, ਠੀਕ ਹੈ।
ਸਾਹਿਬ।
ਵੱਜਦੇ ਸਾਰੇ।
ਵੱਜਦੇ ਸਾਰੇ ਜੀ।
ਅੱਗ ਲੱਗ ਗਈ 9:30 ਵਜੇ।
10 ਮਿੰਟ ਰਹਿੰਦੇ ਸੀ 10 ਵਜੇ ਤੇ।
ਭਾਜੀ, ਪਹਿਲਾਂ ਇੱਕ ਸਾਈਡ।
ਉਹ ਇੱਥੇ ਆ ਗਏ ਸੀਗਾ ਜੀ, ਟੈਂਕਰ ਪਿੱਛੇ ਸੀਗਾ, ਪਿਛਲਾ ਪਾਸਾ ਪਿੱਛੇ ਸੀਗਾ।
ਇਹ ਮੈਡੀਕਲ ਸਟੋਰ ਮੈਂ ਵੀ ਅੱਧਾ ਘੰਟਾ ਪਹਿਲਾਂ ਗਿਆ ਸੀ।
ਬਹੁਤ ਬਹੁਤ ਟੌਰੀ ਬਣਾਇਆ ਸੀਗਾ ਜੀ ਮੈਡੀਕਲ, ਬਹੁਤ
40-50 ਲੱਖ ਰੁਪਏ ਦਾ ਇਹਨਾਂ ਦਾ।
ਲਾਇਆ।
ਮੰਡਿਆਲਾ ਵਿਖੇ ਪਹੁੰਚੇ ਹੋ, ਇੱਕ ਵੱਡਾ ਬਲਾਸਟ ਹਾਦਸਾ ਹੋਇਆ ਹੈ, ਜਿੱਥੇ ਕਿ ਅਣਪੋਲ ਲੋਕ, ਜਿਨ੍ਹਾਂ ਨੂੰ ਇਹ ਵੀ ਨਹੀਂ ਪਤਾ ਸੀ ਵੀ ਕੀ ਹੋਇਆ, ਕੀ ਵਾਪਰਿਆ, ਇੱਕੋਦਮ ਹਵਾ ਦਾ ਰੂਪ ਜਿਹੜਾ ਹੈ ਅੱਗ 'ਚ ਬਦਲ ਗਿਆ। ਅੱਜ ਤੁਸੀਂ ਇੱਥੇ ਪਹੁੰਚੇ ਹੋ, ਕੀ ਕਹੋਗੇ?
ਦੇਖੋ, ਬੜਾ ਵੱਡਾ ਦੁਖਾਂਤ ਆ ਇਹ। ਉਹ ਦੁਖਾਂਤ ਦੋ ਤਰ੍ਹਾਂ ਦੇ ਨਾਲ ਆ। ਇੱਕ ਤਾਂ ਹੁੰਦਾ ਜਿਹੜਾ ਹੈ ਉਹ ਸਹਿਬਨ ਦੁਖਾਂਤ ਹੋਣਾ, ਇੱਕ ਆ ਵੀ ਜਿਹੜਾ ਜਾਣ ਬੁੱਝ ਕੇ ਹੋ ਜਾਣਾ। ਇੱਥੋਂ ਦੇ ਜਿਹੜੇ ਲੋਕ ਆ, ਉਹ ਲੰਬੇ ਸਮੇਂ ਤੋਂ ਇਹ ਗੈਸ ਵਾਲੇ ਜਿਹੜੇ ਟੈਂਕਰ ਆਉਂਦੇ ਸੀ, ਇਹਦੇ ਪ੍ਰਤੀ ਆਪਣੀਆਂ ਸ਼ਿਕਾਇਤਾਂ ਜਿਹੜੀਆਂ ਐਡਮਿਨਿਸਟ੍ਰੇਸ਼ਨ ਦੇ ਕੋਲ ਦਿੰਦੇ ਰਹੇ, ਪਰ ਸਰਕਾਰ ਸੁੱਤੀ ਰਹੀ। ਤੇ ਜਿਸ ਗੱਲ ਦਾ ਇਹਨਾਂ ਨੂੰ ਖਾਸਾ ਸੀ, ਉਹ ਖਾਸਾ ਅੱਜ ਪਿਛਲੇ ਸ਼ੁੱਕਰਵਾਰ ਉਹ ਭਿਆਨਕ ਰੂਪ ਧਾਰਨ ਕਰਕੇ ਜਿੱਥੇ ਇਹਨਾਂ ਦੇ ਘਰਾਂ ਦੇ ਜੀਆਂ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ, 7 ਕੈਜੂਅਲਟੀਜ਼ ਹੋ ਗਈਆਂ, ਤੇ ਨਾਲ ਦੀ ਨਾਲ ਆ ਦੇਖਦੇ ਖੰਡਰ ਬਣ ਗਿਆ, ਜਿੱਦਾਂ ਬੰਬਾਰਮੈਂਟ ਹੋਈ ਹੁੰਦੀ ਆ, ਉਦੋਂ ਵੀ ਜ਼ਿਆਦਾ ਇਹ ਸਾਰਾ ਨੁਕਸਾਨ ਹੋਇਆ। ਤੇ ਮੈਂ ਕਿਉਂਕਿ ਕੁਝ ਦਿਨ ਪੰਜਾਬ ਤੋਂ ਬਾਹਰ ਸੀ ਤੇ ਰਾਤ ਮੈਂ ਆਇਆ ਸੀ, ਤੇ ਮੈਂ ਆਪਣਾ ਮੋਰਲ ਤੌਰ ਦੇ ਉੱਤੇ, ਕਿਉਂਕਿ ਮੇਰਾ ਹਲਕਾ ਵੀ ਪੈਂਦਾ, ਤੇ ਮੈਂ ਮੋਰਲੀ ਇਹਨਾਂ ਲੋਕਾਂ ਦੇ ਨਾਲ ਦੁੱਖ ਦੇ ਵਿੱਚ ਸ਼ਰੀਕ ਵੀ ਜਿੱਥੇ ਹੋਇਆ, ਤੇ ਉੱਥੇ ਮੈਂ ਇਹਨਾਂ ਦੀ ਵਿਥਿਆ ਵੀ ਸੁਣੀ ਆ, ਕਿਉਂਕਿ ਜੇ ਘਰ ਦੇ ਜੀ ਹੋਣ ਤੇ ਕਾਰੋਬਾਰ ਮੁੜ ਕੇ ਸਥਾਪਿਤ ਕਰ ਲੈਂਦੇ ਆ, ਪਰ ਘਰ ਦੇ ਜੀ ਵੀ ਗਏ ਤੇ ਨਾਲ ਕਾਰੋਬਾਰ ਵੀ ਗਿਆ। ਇਹ ਬੜੀ ਵੱਡੀ ਇੱਕ ਸਮੱਸਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਹਨਾਂ ਨੇ ਵਿਚਾਰਿਆਂ ਨੇ ਉਹ ਸਾਰੀਆਂ ਫੇਸ ਕਰਨੀਆਂ।
ਪਰ ਸਰਕਾਰ ਦੇ ਪਾਰਟ ਦੇ ਉੱਤੇ ਮੈਂ ਸਮਝਦਾ ਬੜੀ ਵੱਡੀ ਅਣਗਹਿਲੀ ਇਸ ਕਾਰਜ ਦੀ ਆ, ਕਿਉਂਕਿ ਸਾਵਧਾਨੀ ਦੇ ਕੰਮ ਆ ਗੈਸ ਦੇ। ਤੇ ਉਹ ਜਿਹੜਾ ਖਾਸਾ ਸੀ, ਉਹ ਅੱਜ ਮੈਂ ਸਮਝਦਾ ਉਹ ਲੋਕਾਂ ਨੂੰ ਅੱਜ ਹੋਣੀ ਬਣ ਕੇ ਟੱਕਰਿਆ। ਸੋ ਬਹੁਤ ਵੱਡਾ ਇੱਕ ਦੁਖਾਂਤ ਆ।
ਬਾਪੂ ਜੀ, ਜੇਕਰ ਪਿੰਡ ਵਾਸੀਆਂ ਦੀ ਗੱਲ ਕੀਤੀ ਜਾਵੇ ਤਾਂ ਮ੍ਰਿਤਕਾਂ ਨੂੰ 2-2 ਲੱਖ ਰੁਪਏ ਮੁਆਵਜ਼ੇ ਦੇ ਐਲਾਨ ਕੀਤਾ ਗਿਆ ਹੈ ਸੂਬਾ ਸਰਕਾਰ ਵੱਲੋਂ, ਪਰ ਪਿੰਡ ਵਾਸੀ ਜਿਹੜੇ ਹਨ ਇਹ ਤੋਂ ਕਿਤੇ ਵੀ ਸੰਤੁਸ਼ਟ ਨਹੀਂ ਨੇ। ਉਹ ਕਹਿੰਦੇ ਨਾ ਸਾਨੂੰ ਕੋਈ ਮਾਲੀ ਸਹਾਇਤਾ ਔਰ ਜਿਹੜੇ ਅਣਭੋਲ ਜਿਹੜੇ ਆਪਣੀ ਜਾਨ ਗਵਾ ਬੈਠੇ ਉਹਨਾਂ ਨੂੰ ਸਿਰਫ 2-2 ਲੱਖ ਰੁਪਏ ਮੁਆਵਜ਼ਾ, ਉਹ ਤੇ ਕੀ ਕਹੋਗੇ?
ਦੇਖੋ, 2 ਲੱਖ ਰੁਪਈਆ ਟੁੱਕ ਮਾਤਰ ਸਰਕਾਰ ਲਈ ਕੁਝ ਵੀ ਨਹੀਂਗਾ। ਕਿਉਂ ਕੁਝ ਨਹੀਂਗਾ? ਕਿ ਇਹਨਾਂ ਦਾ ਦੋਹੇ ਤਰ੍ਹਾਂ ਤੇ ਮਾਲੀ ਵੀ ਤੇ ਜਿਹੜਾ ਆ ਜੀ ਕਰਕੇ ਵੀ ਦੋਹੇ ਪਾਸੇ ਨੁਕਸਾਨ ਹੋ ਗਿਆ। ਸੋ ਸਰਕਾਰ ਨੂੰ ਜੇਰਾ ਕਰਕੇ ਇਹਨਾਂ ਦੀ ਮਾਲੀ ਸਹਾਇਤਾ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ। ਕਿਉਂ ਵੱਡੇ ਪੱਧਰ ਤੇ ਕਰਨੀ ਚਾਹੀਦੀ ਆ? ਕਿਉਂਕਿ ਇਹ ਜੋ ਕੁਝ ਹੋਇਆ, ਇਹ ਜਾਣ ਬੁੱਝ ਕੇ ਮੈਂ ਸਮਝਦਾ ਅਣਗਹਿਲੀ ਆ ਕਿ ਕੋਈ ਵੀ ਸਰਕਾਰ ਕੋਲ ਸ਼ਿਕਾਇਤ ਕਰਦੇ ਸੀ, ਉਹ ਸ਼ਿਕਾਇਤ ਦਾ ਕੋਈ ਅਸਰ ਨਹੀਂ ਹੋਇਆ। ਤੇ ਮੈਂ ਸਰਕਾਰ ਤੋਂ ਵੀ ਮੰਗ ਕਰਦਾ ਵੀ ਵੱਧ ਤੋਂ ਵੱਧ ਇਹਨਾਂ ਨੂੰ ਜਿਹੜਾ ਆ ਉਹ ਮੁਆਵਜ਼ਾ ਦਿੱਤਾ ਜਾਵੇ। 2 ਲੱਖ ਰੁਪਈਆ ਤਾਂ ਕੁਝ ਵੀ ਨਹੀਂਗਾ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕਰੀਏ ਤਾਂ ਹਰ ਆਫਤਾਂ ਦੇ ਸਮੇਂ ਇੱਕ ਮਦਦ ਦਾ ਹੱਥ ਬਣ ਕੇ ਖੜੇ ਹੋਏ ਹੋ। ਅੱਜ ਇਸ ਏਰੀਆ ਦੇ ਵਿੱਚ ਆਏ ਹੋ, ਇੱਥੇ ਲਈ ਕੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਰ ਵੇਲੇ ਹੀ ਕੋਈ ਆਫਤ ਆਵੇ, ਉੱਥੇ ਜਾ ਕੇ ਕੰਧ ਬਣ ਕੇ ਖੜਦੀ ਆ। ਆ ਪਿੱਛੇ ਹੁਣ ਹੜ੍ਹ ਚੱਲ ਰਹੇ ਆ, ਉਹ ਹਾਲੇ ਭਰਵਾਈ ਨਹੀਂ ਹੋ ਰਹੀ ਤਾਂ ਹਾਦਸਾ ਵੱਡਾ ਵਾਪਰ ਗਿਆ। ਤੇ ਮੈਂ ਮੌਕਾ ਵੀ ਆ ਕੇ ਇੱਥੇ ਦੇਖਿਆ, ਪਰਿਵਾਰਾਂ ਦੇ ਜੀਆਂ ਨੂੰ ਵੀ ਮਿਲਿਆ। ਤੇ ਮੈਂ ਕਿਉਂਕਿ ਹੌਲੀ ਹੌਲੀ ਇਹਨਾਂ ਦਾ ਦੁੱਖ ਜਿਹੜਾ ਆ ਉਹ ਘਟਣਾ ਆ। ਐਟ the stage ਜਿਹੜੇ ਮ੍ਰਿਤਕ ਆ, 7 ਕੈਜੂਅਲਟੀ, ਉਹਨਾਂ ਨੂੰ ਤਾਂ ਪ੍ਰਤੀ ਪਰਿਵਾਰ 1.5-1.5 ਲੱਖ ਰੁਪਈਆ ਤੇ ਜਿਹੜੇ ਫੱਟੜ ਆ ਉਹਨਾਂ ਨੂੰ 50-50 ਹਜ਼ਾਰ ਰੁਪਈਆ ਤੁਰੰਤ। ਤੇ ਬਾਕੀ ਫਿਰ ਇਹਨਾਂ ਨਾਲ ਬੈਠ ਕੇ ਸਾਰਾ ਗੁਰਮਤਾ ਕਰਾਂਗੇ, ਕਿਉਂਕਿ ਨੁਕਸਾਨ ਵੱਡਾ ਆ। ਪੈਸਾ ਤਾਂ ਇਹਨਾਂ ਦੇ ਮੈਂ ਸਮਝਦਾ ਅੱਜ ਕੁਝ ਵੀ ਨਹੀਂਗਾ, ਟੱਬਰ ਦੇ ਜੀ ਦਾ ਚਲੇ ਜਾਣਾ ਉਹਦਾ ਕੋਈ ਮੁੱਲ ਨਹੀਂ ਹੁੰਦਾ। ਪਰ ਫਿਰ ਵੀ ਮਾਲੀ ਤੌਰ ਦੇ ਉੱਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹਮੇਸ਼ਾ ਹੀ ਦੁੱਖ ਦੇ ਵਿੱਚ ਲੋਕਾਂ ਨਾਲ ਖੜੀ ਹੁੰਦੀ ਆ। ਤੇ ਮੈਂ ਵੀ ਅੱਜ ਦੁੱਖ ਦੇ ਵਿੱਚ ਵੀ ਸ਼ਰੀਕ ਹੁੰਨਾ ਤੇ ਜਾਤੀ ਤੌਰ ਦੇ ਉੱਤੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹਨਾਂ ਨੂੰ ਤੁਰੰਤ ਜਿਹੜੀ ਆ ਉਹ ਮਾਲੀ ਸਹਾਇਤਾ ਜਿਹੜੀ ਆ ਉਹ ਇੱਕ ਦੋ ਦਿਨਾਂ ਦੇ ਵਿੱਚ ਐਪਲੀਕੇਸ਼ਨ ਲਿਖ ਕੇ ਦੇ ਦੇਣਗੇ, ਉਹਨਾਂ ਨੂੰ ਭੇਟ ਕਰਤੀ ਜਾਊਗੀ।